ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਤਿੰਨ ਵਹਿੜਾਂ ਆਪਾਂ ਚੰਗੀਆਂ ਲੈ ਕੇ ਆਏ। ਇੱਕ ਬਾਈ ਦੇ ਘਰ ਦੀ ਵਹਿੜ ਆ, ਦੋ ਸੇਲ ਲਈਆਂ ਹੋਈਆਂ, ਖਰੀਦੀਆਂ ਹੋਈਆਂ ਵਹਿੜਾਂ, ਵਪਾਰ ਦਾ ਕੰਮ ਆ ਬਾਈ ਦਾ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ ਸੀਰੇ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਬਾਈ।
ਤੇ ਨਾਮ ਐਡਰੈਸ ਬੋਲੀ ਵੀਰੇ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਹੈ।
ਠੀਕ ਆ ਵੀਰੇ।
ਤਹਿਸੀਲ ਤਪਾ ਬਾਈ। ਮੋਬਾਈਲ ਨੰਬਰ 9872070012, 9872070012 ਵੀਰੇ।
ਠੀਕ ਆ, ਬਾਕੀ ਦਾ ਪਲੇਟ ਤੇ ਲੱਗਿਆ ਹੋਇਆ, ਤੁਸੀਂ ਨੋਟ ਕਰ ਲਓ। ਤੇ ਸੀਰੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਹੈਗੇ।
ਹਾਂਜੀ।
ਤੇ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ।
ਇਹ ਵੀਰੇ ਆਪਣੀ ਘਰ ਦੀ ਵਹਿੜ ਆ।
ਘਰ ਦੀ ਵਹਿੜ ਆਪਣੀ।
ਇਹਦਾ ਮੰਨ ਕੇ ਚੱਲ ਵੀ 7 ਦਿਨ ਪਏ ਆ ਇਹ ਦਿਨ ਪੂਰੇ ਹੋਣ ਚ।
ਠੀਕ ਆ ਵੀਰੇ।
ਮੰਨ ਕੇ ਚੱਲ ਲੈ ਜੂ 12-13 ਦਿਨ।
ਠੀਕ ਆ ਵੀਰੇ।
ਤੇ ਦੂਜਾ ਸੂਆ ਸੂੰਦੀ ਹੈ।
ਠੀਕ ਆ ਜੀ।
ਦੁੱਧ ਦੇ ਦਿੰਦੀ ਹੈ, ਮੇਰੇ ਕੋਲੇ ਮੰਨ 30-31 ਕਿਲੋ ਦੁੱਧ ਕੱਢੀ ਗਈ ਹੈ ਵੀਰੇ।
30-31 ਕਿਲੋ ਕੱਢੀ ਗਏ। ਤੇ ਦਿਨ ਕਿੰਨੇ ਬਾਕੀ ਆ?
ਦਿਨ ਇਹ 7 ਦਿਨ ਤਾਂ ਦਿਨ ਪੂਰੇ ਹੋਣ ਚ ਪਏ ਆ।
ਠੀਕ ਆ ਵੀਰੇ। ਤੇ ਨਾਲ ਬਰਾਬਰ ਖੜੀ ਮਾੜਾ ਜਿਹਾ ਕੱਦ ਕਾਠ ਦਾ ਅੰਦਾਜ਼ਾ ਕਰਾ ਦਈਏ। ਤੇ ਬੇਫਿਕਰ ਹੋ ਕੇ ਇਹਨੂੰ ਸੌਦਾ ਕਰਨਾ ਹੋਇਆ ਕਰ ਲਿਓ, ਪੂਰੀ ਵੱਡੀ ਵਹਿੜ ਹੈਗੀ। ਬਾਕੀ ਤਾਂ ਬਾਈ ਕਹਿੰਦਾ ਵੀ ਦੁੱਧ ਚੰਗਾ ਕੱਢ ਦੂਗੀ। ਆਹ ਦੇਖੋ ਥਣ ਦੇਖੋ ਗੈਪ ਤੇ ਲੱਗੇ। ਦਿਨ ਕਿੰਨੇ ਕੱਢੂਗੀ ਸੀਰੇ?
ਇਹ ਲੈ ਜੂ ਹਲੇ ਘੱਟੋ ਘੱਟ 10 ਦਿਨ ਲੈ ਜੂ।
ਆ ਫੇਸ ਦੇਖੋ। ਠੀਕ ਆ ਵੀਰੇ, ਕੱਢ ਲਾ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਆਹ ਦੇਖੋ ਜੀ, ਮਗਰੋਂ ਦੇਖੋ ਤੁਸੀਂ, ਬਲ ਢਿੱਲਾਂ ਪੂਰੀਆਂ ਪਈਆਂ, ਮੈਂ ਖਿੱਚ ਕੇ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਕਰਿਓ ਚੈੱਕ। ਤੇ ਪੂਰੀ ਚੰਗੀ ਦੇਖੋ ਜੀ, ਥਣ ਦੇਖੋ ਨੇੜ ਤੋਂ। ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਤੋਰ ਵੀਰੇ ਸੀਰੇ, ਫੇਸ ਫੂਸ ਕਰ ਲਓ ਚੈੱਕ, ਚੰਗੀ ਫੇਸ ਕੁਆਲਿਟੀ ਆ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਇਹਦੇ 'ਚ ਹੈਗੀ, ਵੱਡੇ ਕੱਦ ਕਾਠ ਦੀ ਆ।
ਆ ਜਾ ਬਾਈ।
ਕਰੋ ਜੀ ਚੈੱਕ। ਤੇ ਦਿਨ ਕੱਟ ਜੂ ਹਨਾ 5-7 ਹਜੇ ਕਿ 10 ਹੀ ਕੱਟ ਜੂ ਸੀਰੇ?
ਇਹ 10 ਹੀ ਲਿਜਾ ਸਕਦਾ ਵੀਰੇ।
ਆਹ ਦੇਖੋ ਜੀ, ਕਰੋ ਚੈੱਕ। ਹਾਥੀ ਦੇ ਬੱਚੇ ਜਿੱਡੀ ਵਹਿੜ ਆ ਤੇ ਤਾਂ ਤੋਂ ਵੀ ਪੂਰੀ ਪਈ ਆ, ਰਾਜੀ ਪਲੀ ਵੀ, ਸਾਮੀ ਪਲੀ ਵੀ ਪੂਰੀ ਆ, ਚਾਪੜ ਵਰਗੀ ਪਈ ਆ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਆਹ ਦੇਖੋ ਜੀ, ਫੇਸ ਦੇਖੋ ਤੇ ਥਣ ਲੇਵਾ ਪੂਰਾ।
101% ਐਚਐਫ ਹੈ ਵੀਰੇ ਪਿਓਰ।
ਹਾਂ ਹਾਂ ਵੀਰੇ ਹੈਗੀ ਆ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਤੇ ਸੂਆ ਦੂਜਾ ਹੀ ਆ ਗਿਆ ਹਨਾ, ਰੀਜਨਲ ਦੂਜਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਹਾਂ ਬਾਈ।
ਕਰੋ ਚੈੱਕ। ਤੇ ਡਿਮਾਂਡ ਵੀਰੇ ਸੀਰੇ ਦੀ ਬਸ ਜਾਇਜ਼ ਹੋਊਗੀ ਨਾ ਜਮਾ, ਕਈ ਵਾਰੀ ਕੋਈ ਵੇਚਣ ਵੂਚਣ ਵਾਲਾ ਲੈ ਲੈਂਦਾ ਹਨਾ।
ਫੋਨ ਤੇ ਕਰਾਂਗੇ ਬਾਈ। ਜਾਇਜ਼ ਵੀਰੇ ਜਾਇਜ਼। ਹਾਂ ਬਾਈ।
ਠੀਕ ਆ। ਬਾਕੀ ਦਾ ਵੀਰੇ ਤੁਸੀਂ ਸੰਪਰਕ ਕਰਨਾਗਾ, ਜ਼ਰੂਰ ਸੰਪਰਕ ਕਰਿਓ ਤੇ ਫੋਨ ਦੇ ਉੱਤੇ ਬਾਈ ਕਰੂਗਾ ਇਹਦੀ ਡਿਮਾਂਡ ਤੇ ਹੋਊਗੀ ਜਾਇਜ਼ ਜਮਾ। ਤੇ ਬਾਕੀ ਤਾਂ ਊਂ ਵੀ ਆਪਾਂ ਜੇ ਫੋਨ ਕਰਕੇ ਹੀ ਗੱਲ ਬਣਦੀ ਆ, ਫੋਨ ਤੁਸੀਂ ਜ਼ਰੂਰ ਕਰ ਲਿਓ ਕਿਰਾਂ, ਲੈਣੀ ਨਾ ਲੈਣੀ ਸੌਦਾ ਨਾ ਬਣਨਾ ਉਹ ਗੱਲ ਵੱਖਰੀ ਹੈ ਨਾ ਵੀਰੇ ਸੀਰੇ।
ਹਾਂਜੀ ਹਾਂ।
ਆ ਹੁਣ 2 ਨੰਬਰ ਤੇ ਤੁਹਾਨੂੰ ਕਰਾਉਂਦੇ ਆ ਚੈੱਕ।
ਪੂਰੀ ਚੰਗੀ ਬੈੜ ਆ, ਇਹਦਾ ਵੀ ਸੂਆ ਦੂਜਾ ਆ ਗਿਆ। ਆ ਦੇਖੋ ਜੀ, ਥੱਲੇ ਤੋਂ ਤੁਹਾਨੂੰ ਮੈਂ ਥਣ ਲੇਵਾ ਕਰਾਉਣਾ ਚੈੱਕ। ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਫੇਸ ਕੁਆਲਿਟੀ ਪੂਰੀ ਵਧੀਆ ਹੈਗੀ ਤੇ ਸਾਰੀ ਚੰਗੀ ਆ, ਡੱਬ ਡੁੱਬ ਪੂਰੇ ਚੰਗੇ ਆ। ਥੋੜੀ ਜਿਹੀ ਕ੍ਰਾਸ ਚ ਆ ਗਈ, ਥੋੜੀ ਜਿਹੀ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੁੰਦੀ ਆ। ਆ ਦੇਖੋ ਜੀ, ਆ ਦੇਖੋ, ਬਹੁਤ ਚੰਗਾ ਥਣ ਲੇਵਾ ਲੱਗਿਆ, ਕੱਲਾ ਕੱਲਾ ਥਣ ਲੱਗਿਆ ਤੇ
ਠੰਡੀ ਠੁੰਡੀ ਬਹੁਤ ਆ ਬਾਈ, ਥਣ ਥੁਣ ਦੇਖ ਬਹੁਤ ਚੰਗਾ। ਦਿਨ ਤਾਂ ਲੈ ਜੂ ਹਫਤਾ 10 ਦਿਨ।
ਠੀਕ ਆ ਸੀਰੇ, ਚੀਪੇ ਚੂਪੇ ਦੀਆਂ ਓਕੇ ਜਮਾ ਥਣਾ ਥੁਣਾ।
ਜਮਾ ਗਾਰੰਟੀ ਆ ਬਾਈ,
ਠੀਕ ਆ ਬਾਈ, ਆ ਦੇਖੋ ਜੀ, ਤੋਰ ਵੀਰੇ।
ਸਾਰੀਆਂ ਵੜਾਂ ਦੀ ਗਾਰੰਟੀ ਆ।
ਓਕੇ ਓਕੇ ਓਕੇ, ਕਰੀ ਚੱਲੋ ਚੈੱਕ, ਵੀਡੀਓ ਨੂੰ ਐਂਡ ਤਾਈਂ ਦੇਖ ਲਿਆ ਕਰੋ। ਗਾਂ ਸੂਣ ਵਾਲੀ ਲਈ 'ਚ ਫਾਇਦਾ ਹੁੰਦਾ ਵੀਰੇ, ਕਿਉਂਕਿ ਤੁਹਾਡਾ ਫਾਇਦਾ ਤੁਹਾਡੇ ਕੋਲ ਜਾ ਕੇ ਸੂ ਪੂਗੀ ਤੇ ਸੂਣ ਵਾਲਾ ਪਸ਼ੂ ਸਮਝ ਜਾਂਦਾ ਨਾਲੇ ਤਾਂ, ਤੇ ਨਾਲੇ ਆਪਦੀ ਸਾਹਮਣੇ ਸੂ ਪੈਂਦਾ ਗਾ। ਠੀਕ ਹੈ ਜੀ, ਕਰਿਓ ਚੈੱਕ, ਪੂਰੀ ਚੰਗੀ ਬੈੜ ਆ, ਸੂਆ ਆ ਗਿਆ ਦੂਜਾ ਤੇ ਫੇਸ ਕੁਆਲਿਟੀ ਪੂਰੀ ਚੰਗੀ। ਲਿਆ ਵੀਰੇ ਸੀਰੇ ਨੂੰ ਬਾਹਰ ਨੂੰ। ਆਹ ਦੇਖੋ ਜੀ, ਤੋਰਾ ਤਾਰਾ ਕਰ ਲਓ ਚੈੱਕ, ਕਿਆ ਬਾਤ ਆ। ਤੇ ਪੂਰੀ ਚੰਗੀ ਸਮੀ ਪਲੀ ਵੀ ਇਹ ਵੀ ਪੂਰੀ ਵਧੀਆ, ਕੱਦ ਕਾਠ ਨਾ ਵਾਲਾ ਵੱਡਾ ਨਾ ਵਾਲਾ ਛੋਟਾ, ਪੂਰੀ ਵਧੀਆ, ਲੰਮਾਈ ਲਮੂਈ ਚ ਪੂਰੀ ਫੁੱਲ। ਤੇ ਲੈ
15 16 ਕਿਲੋ ਦੁੱਧ ਬੂਟਾ ਆਰਾਮ ਨਾਲ,
15 ਕਿਲੋ ਦੇ ਦੂ ਬਾਈ, ਜਾਇਜ਼ ਗੱਲ ਕੀਤੀ, ਐਵੇਂ ਕੀ ਫਾਇਦਾ ਐਵੇਂ 18 15 ਕਹਿਣ ਦਾ, ਤੇ ਜਿੰਨਾ ਕੁ ਦੇਤਾ ਅਗਲੇ ਨੇ।
ਆਰਾਮ ਨਾਲ।
ਬਾਕੀ ਦਾ ਹਿਸਾਬ ਤੁਸੀਂ ਵੀਰੇ ਆਪ ਲਾ ਲੈਣਾ ਹੁੰਦਾ ਸਾਰਾ, ਠੀਕ ਆ ਨਾ? ਤੁਸੀਂ ਹਿਸਾਬ ਲਾ ਲਿਆ ਕਰੋ ਜਦੋਂ ਆਪਾਂ ਦਿਖਾਉਂਦੇ ਹੁੰਦੇ ਚੀਜ਼, ਤੁਸੀਂ ਕਿਹੜਾ ਕੋਈ ਨਹੀਂ ਅੱਜ ਕੱਲ੍ਹ ਨਿਆਣਾ, ਸਾਰਿਆਂ ਨੂੰ ਪਤਾ ਗਾ। ਆਹ ਦੇਖੋ ਜੀ, ਬਾਈ ਨੇ ਜਮਾਂ ਜਾਇਜ਼ ਗੱਲ ਕਰੀ ਆ, 15 ਕਿਲੋ ਦੁੱਧ ਇਹਨੇ ਦੇ ਦੇਣਾ ਗਾ, ਕੋਈ ਕਹਿਣ ਦੀ ਗੱਲ ਨਹੀਂ। ਤੇ ਵੱਧ ਵੀ ਦੇ ਸਕਦੀ ਆ, ਲੇਵੇ ਲੂਵੇ ਦੀ ਤਿਆਰੀ ਆ ਜਿਵੇਂ ਚੰਗੀ ਆ ਹੁਣ ਵੀ, ਹਨਾ ਵੀਰੇ?
ਹਾਂ ਬਾਈ,
ਬਹੁਤ ਵਧੀਆ ਤਿਆਰੀ ਕਰੀ ਆਉਂਦੀ ਆ ਤੇ ਤੋਰਾ ਤਾਰਾ ਪੂਰਾ ਵਧੀਆ, ਨੰਬਰ 1 ਆਗਾ। ਤੇ ਮੁੱਲ ਬਾਈ ਇਹਦਾ ਵੀ ਫੋਨ ਤੇ ਮੁੱਲ ਹੋਊ ਜਮਾਂ ਜਾਇਜ਼।
ਫੋਨ ਤੇ ਬਿਲਕੁਲ
ਠੀਕ ਆ, ਇਹ ਤੁਹਾਨੂੰ 2 ਨੰਬਰ ਵਾਲੀ ਦਿਖਾਤੀ, ਪੂਰੀ ਚੰਗੀ ਬੈੜ ਹੈ ਵੀ, ਮੁੱਲ ਫੋਨ ਤੇ। ਹੁਣ ਤੀਜੇ ਨੰਬਰ ਵਾਲੀ ਬਲੂਨ ਬੈੜ ਆ ਵੀਰੇ।
ਪਲੂਣ ਹੈ ਵੀਰੇ।
ਆਹ ਦੇਖੋ, ਪੂਰੀ ਚੰਗੀ, ਫੇਸ ਫੂਸ ਕਰੋ ਚੈੱਕ, ਤੁਹਾਨੂੰ ਦਿਖਾਉਣੇ ਸਮਾਰ ਕੇ। ਥੋੜਾ ਜਿਹਾ ਜਰਸੀ ਦਾ ਕ੍ਰਾਸ ਹੈਗਾ ਨਾ ਇਹਦੇ 'ਚ, ਫੇਸ 'ਚ ਮਾੜਾ ਮੋਟਾ 19 21, ਤੇ ਉਹ HF 'ਚ ਆ ਗਈ।
ਹਾਂ ਵੀਰੇ,
ਆਹ ਦੇਖੋ ਜੀ, ਥੱਲੇ ਥੱਲੇ ਦੇਖੋ ਤੁਸੀਂ, ਕਿਆ ਬਾਤ ਆ ਬੈੜ, ਲੇਵਾ ਲੂਵਾ ਕਮਾਲ ਦਾ ਤੇ ਫੇਸ ਕਮਾਲ ਦਾ। ਆਹ ਦੇਖੋ ਕੱਢ।
ਠੰਡੀ ਠੁੰਡੀ ਬੂਟੇ ਅੰਤ ਹੀ ਨਹੀਂ ਕੋਈ ਲੈ, ਕਿਵੇਂ ਮਰਜੀ ਯਾਰ।
ਠੀਕ ਆ ਵੀਰੇ,
ਲੈ ਲੈ
ਆਹ ਦੇਖ ਲੈ। ਬਾਕੀ ਤਾਂ ਜੈਨੂਅਨ ਗੱਲ ਆ ਜਮਾਂ, ਐ ਨਹੀਂ ਵੀ ਦੂਜੇ ਦੂਏ ਨੂੰ ਪਹਿਲਾਂ ਕਹੀ ਜਾਂਦੇ ਆਪਾਂ। ਪਲੂਣ ਬੈੜ ਆ ਤੇ ਦੁੱਧ ਕਿੰਨਾ ਕੱਢ ਦੂ ਸੀਰੇ?
ਬਾਈ, ਇਹ ਕੱਢ ਦੂਗੀ 20 ਕਿਲੋ ਆਰਾਮ ਨਾਲ।
ਵਧੀਆ ਗੱਲ ਕਰੀ ਆ। ਫੇਸ ਦੇਖੋ ਤੁਸੀਂ ਕਿੰਨਾ ਪਿਆਰਾ ਬੱਛੀ ਦਾ, ਕਮਾਲ ਦਾ ਫੇਸ।
ਆਪਾਂ ਜਾਇਜ਼ ਗੱਲ ਹੀ ਰੱਖੀ ਆ, ਸੇਵਾ ਨਾਲ ਅਗਲਾ ਵੱਧ ਵੀ ਚੜਾ ਸਕਦਾ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਆ ਕਰੋ ਜੀ ਚੈੱਕ। ਤੇ ਪੂਰੀ ਸਮੀਆਂ ਪਲੀਆਂ ਵਾਂਗਾਂ ਪੂਰੀਆਂ ਹਨਾ, ਲੋਕਲ ਵਹਿੜਾਂ ਕੋਈ ਐ ਨਹੀਂ ਹੈਗੀਆਂ, ਪੂਰੀਆਂ ਵਧੀਆ ਘਰੋਂ ਖਰੀਦੀਆਂ ਹੋਈਆਂ ਬਾਈ ਦੀਆਂ, ਪੂਰੀਆਂ ਚੰਗੀਆਂ। ਵਾਕਈ ਕੱਢ ਦੂ ਬਾਈ, ਜਮਾਂ ਜਾਇਜ਼ ਕਲੀਏ। ਬਾਕੀ ਦੀ ਗੱਲ ਦੁੱਧ ਦਾ ਤੁਸੀਂ ਆਪ ਹਿਸਾਬ ਲਾ ਲੈਣਾ ਹੁੰਦਾ ਵੀਰੇ, ਹਨਾ ਸੀਰੇ ਵੀਰੇ?
ਹਾਂ ਹਾਂ, ਹਰੇਕ ਸਾਥ ਸਿਆਣਾ ਬਾਈ, ਕੋਈ ਕਮਲਾ ਕੋਈ ਨਹੀਂ।
ਸਾਰੇ ਜਾਣਕਾਰੀ ਅੱਜ ਕੱਲ੍ਹ ਸਭ। ਹਾਂ, ਕੋਈ ਨਹੀਂ ਕਮਲਾ। ਤੇ ਆਪਣਾ ਕੰਮ ਹੁੰਦਾ ਸਿਰਫ ਵੀਡੀਓ ਕਵਰ ਕਰਕੇ ਤੁਹਾਨੂੰ ਦੇਣਾ, ਗਾਂਹ ਗੱਲਬਾਤ ਤੁਹਾਡੀ ਹੋਣੀ ਆ ਬਾਈ ਨਾਲ, ਬਾਈ ਨਾਲ ਤੁਸੀਂ ਸੰਪਰਕ ਕਰਨਾ ਗਾ।
ਆਹ ਕਰੋ ਚੈੱਕ। ਕਿੰਨੇ ਦਿਨ ਘੱਟ ਜੂ ਵੀਰੇ?
ਵੀਰੇ ਲੈ ਜੂ ਇਹ ਵੀ 7-8 ਦਿਨ ਹਜੇ।
ਡਿਮਾਂਡ?
ਡਿਮਾਂਡ ਵੀ ਫੋਨ ਤੇ ਹੀ ਹੈ ਵੀਰੇ।
ਠੀਕ ਹੈ, ਡਿਮਾਂਡ ਫੋਨ ਤੇ ਆ। ਓਕੇ, ਤੇ ਤਿਆਰ ਹੋਣ ਵੀ ਬਥੇਰੀ ਹੋਈ ਫਿਰਦੀ ਆ ਹਨਾ?
ਹਾਂ ਬਾਈ ਹਾਂ, ਅੱਜ ਅੱਜ ਹੀ ਲਾ ਗਈ, ਕੱਲ ਕੱਚੀ ਸੀ ਹਲੇ ਵੀ।
ਵਾਧੂ ਤਿਆਰ ਹੋਈ ਫਿਰਦੀ ਆ ਵੀਰੇ। ਠੀਕ ਹੈ ਵੀਰੇ, ਆਹ ਦੇਖੋ ਜੀ, ਕਰੋ ਚੈੱਕ ਥੱਲੇ ਤੋਂ ਥਣ ਲੇਵਾ ਇੱਕ ਨੰਬਰ ਤੇ ਪੂਰੀ ਚੰਗੀ ਬੈੜ ਹੈਗੀ, ਕੋਈ ਘਾਟ ਨਹੀਂ ਹੈਗੀ। ਤਿੰਨ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਹੈਗਾ ਬਰਨਾਲਾ, ਤਹਿਸੀਲ ਤਪਾ। ਨੰਬਰ ਫੇਰ ਬੋਲ ਦੀ ਵੀਰ।
98720 76012 ਬਾਈ, 98720 76012 ਵੀਰੇ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।